ਭਗਵੰਤ ਮਾਨ ਸਾਹਿਬ ਨੇ ਕਿਹਾ ਸੀਗਾ ਕਿ ਜਿਹੜੀ ਪੁਰਾਣੀ ਪੈਨਸ਼ਨ ਸਕੀਮ ਸੀ, ਜਿਹੜੀ ਪਹਿਲਾਂ ਬੰਦ ਕਰ ਦਿੱਤੀ ਗਈ ਸੀ, ਉਹ ਆਪਾਂ ਲਾਗੂ ਕਰਨ ਜਾ ਰਹੇ ਹਾਂ ਤੇ ਹੁਣੇ ਤੋਂ, ਮਤਲਬ ਜਿਸ ਸਾਲ ਸਰਕਾਰ ਬਣੀ ਸੀ ਦੋ ਹਜ਼ਾਰ ਬਾਈ ਚ, ਵੀ ਉਦੋਂ ਤੋਂ ਅਸੀਂ ਇਹਨੂੰ ਲਾਗੂ ਕਰ ਰਹੇ ਹਾਂ, ਕਿਉਂਕਿ ਵੋਟਾਂ ਲੈਣ ਦੇ ਲਈ ਇਹ ਵਾਅਦਾ ਵੀ ਕੀਤਾ ਸੀ। ਪਰ ਉਸ ਤੋਂ ਬਾਅਦ ਕੀ ਹੋਇਆ? ਨੋਟੀਫਿਕੇਸ਼ਨ ਵੀ ਹੋਏ, ਇਹਦੇ ਬਾਵਜੂਦ ਵੀ ਅੱਜ ਤੱਕ ਵੱਡੀ ਗਿਣਤੀ ਜਿਹੜੇ ਮੁਲਾਜ਼ਮ ਨੇ, ਉਹਨਾਂ ਨਾਲ ਜਦੋਂ ਗੱਲ ਕਰਦੇ ਆ ਤਾਂ ਉਹ ਕਹਿੰਦੇ ਆ ਕਿ ਬਿਲਕੁਲ ਇਹ ਪੈਨਸ਼ਨ ਸਕੀਮ ਲਾਗੂ ਨਹੀਂ ਹੋਈ, ਸਾਨੂੰ ਤਾਂ ਕੋਈ ਕਿਤੇ ਨਜ਼ਰ ਨਹੀਂ ਆ ਰਹੀ। ਤੇ ਹੁਣ ਦੀਵਾਲੀ ਆ ਕਿੰਨਵੀਂ ਆ ਗਈ ਫੇਰ, ਦੋ ਹਜ਼ਾਰ ਬਾਈ, ਤੇਈ, ਚੌਵੀ ਤੇ ਹੁਣ ਪੱਚੀ ਦੀ ਦੀਵਾਲੀ ਆ ਗਈ। ਇਸ ਵਾਰ ਵੀ ਵਧਾਈਆਂ ਮੁੱਖ ਮੰਤਰੀ ਸਾਹਿਬ ਨੇ ਦੇ ਦਿੱਤੀਆਂ ਨੇ, ਪਰ ਆਹ ਪੈਨਸ਼ਨ ਸਕੀਮ ਕੀ ਇਹ ਲਾਗੂ ਹੋ ਗਈ ਆ? ਕਿੰਨੇ ਲੱਖ ਮੁਲਾਜ਼ਮਾਂ ਨੂੰ ਇਹ ਮਿਲਣ ਲੱਗ ਗਈ ਆ? ਇਹਦੇ ਬਾਰੇ ਭਗਵੰਤ ਮਾਨ ਸਾਹਿਬ ਅਜੇ ਤੱਕ ਚੁੱਪ ਨੇ।